ਇੱਕ ਬੱਚਾ ਪੈਦਾ ਹੋ ਗਿਆ ਗਰੀਬ ਦੇ ਘਰ, ਇਹਦਾ ਪੈਦਾਇਸ਼ 'ਚ ਕੋਈ ਰੋਲ ਹੈ ਆਪਣੀ ਗਰੀਬੀ 'ਚ? ਇਹਨੇ ਮਾਂ-ਬਾਪ ਨੂੰ ਗਰੀਬ ਬਣਾਇਆ? ਇਹਨੇ ਤਾਂ ਚਿੱਠੀ ਨਹੀਂ ਲਗਾਈ ਮੈਨੂੰ ਪੈਦਾ ਕਰੋ। ਇਹ ਅਮੀਰ ਦੇ ਘਰ 'ਚ ਪੈਦਾ ਹੋਇਆ, ਇਹਨੇ ਚਿੱਠੀ ਲਗਾਈ ਸੀ ਅਮੀਰ ਨੂੰ ਕਿ ਮੈਨੂੰ ਆਪਣੇ ਘਰ 'ਚ ਪੈਦਾ ਕਰ ਲੈ? ਨਹੀਂ। ਜਦੋਂ ਇਹ ਪੈਦਾ ਹੋ ਗਿਆ, ਇਹਨੂੰ ਨਹੀਂ ਪਤਾ ਕਿ ਮੇਰੇ ਮਾਂ-ਬਾਪ ਗਰੀਬ ਹੈ, ਇਹਨੂੰ ਨਹੀਂ ਪਤਾ ਅਮੀਰ ਹੈ, ਪਰ ਆਟੋਮੈਟਿਕਲੀ ਇਹਨੂੰ ਸਾਧਨ ਅਮੀਰਾਂ ਦੇ ਹਿਸਾਬ ਨਾਲ ਮਿਲਣੇ ਆ, ਇਹਨੂੰ ਗਰੀਬਾਂ ਦੇ ਹਿਸਾਬ ਨਾਲ ਮਿਲਣੇ ਆ। ਤੇ ਪਹਿਲਾਂ ਤੇ ਇਹਦੇ ਨਾਲ ਅਨਿਆਏ ਹੋ ਗਿਆ ਜਦੋਂ ਇਹ ਗਰੀਬ ਦੇ ਘਰ ਪੈਦਾ ਹੋ ਗਿਆ। ਹੁਣ ਜਦੋਂ ਵੱਡਾ ਹੋ ਰਿਹਾ ਹੈ, ਆਪਾਂ ਦੇਖਦੇ ਹਾਂ ਕਿ ਅਨਿਆਏ ਖਤਮ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਜਦੋਂ ਵੱਡਾ ਹੋ ਰਿਹਾ ਹੈ, ਇਹ ਜਿਹੜਾ ਅਮੀਰ ਦਾ ਬੱਚਾ, ਇਹਨੂੰ ਸਕੂਲ ਦਾ ਥੈਲਾ ਮਿਲ ਗਿਆ, ਸਹੂਲਤਾਂ ਮਿਲ ਗਈਆਂ, ਸਪੋਰਟ ਮਿਲ ਗਈ, ਗਾਈਡੈਂਸ ਮਿਲ ਗਈ, ਇਹ ਵੱਡਾ ਕਸ਼ਮਤਾ ਆਪਣੀ ਵਿਕਾਸ ਕਰਦਾ ਪਿਆ। ਜਿਹੜਾ ਗਰੀਬ ਦਾ ਬੱਚਾ ਹੈ, ਇਹਨੂੰ ਕੋਲ ਕੋਈ ਸਮਰੱਥਾ ਨਹੀਂ, ਕੋਈ ਸਾਧਨ ਨਹੀਂ, ਕੋਈ ਗਾਈਡੈਂਸ ਨਹੀਂ, ਇਹ ਕਬਾੜ ਦਾ ਥੈਲਾ ਚੱਕ ਰਿਹਾ ਜਾਂ ਮਿਹਨਤ ਦਾ ਥੈਲਾ ਚੱਕ ਰਿਹਾ। ਹੁਣ ਜਿਵੇਂ ਜਿਵੇਂ ਵੱਡੇ ਹੋ ਰਹੇ ਹੈ, ਜਿਹੜੀ ਅਸਮਾਨਤਾ ਬਚਪਨ 'ਚ ਸ਼ੁਰੂ ਹੋਈ, ਉਹ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ।
ਉਹ ਥੈਲੇ ਵੱਡੇ ਹੋ ਗਏ।
ਥੈਲੇ ਵੱਡੇ ਹੋ ਗਏ। ਇਹ ਵੱਡਾ ਹੋ ਕੇ ਬਣ ਜਾਏਗਾ ਆਫੀਸਰ, ਕੋਈ IAS ਬਣ ਜਾਏਗਾ, ਕੋਈ ਮੰਤਰੀ ਦਾ ਬੇਟਾ ਮੰਤਰੀ ਬਣ ਜਾਏਗਾ। ਤੇ ਇਹ ਵੱਡਾ ਹੋ ਕੇ, ਵੱਡਾ ਇਹ ਵੀ ਹੋਇਆ, ਵੱਡਾ ਇਹ ਵੀ ਹੋਇਆ ਉਮਰ 'ਚ, ਪਰ ਇਹਦੀ ਕਸ਼ਮਤਾ ਦਾ ਵਿਕਾਸ ਨਹੀਂ ਹੋਇਆ, ਇਹ ਬਣ ਗਿਆ ਦਾ ਨੌਕਰ, ਚਪੜਾਸੀ। ਕਿਉਂ ਇਹਦੇ ਨਾਲ ਅਨਿਆਏ ਹੋਇਆ? ਹੁਣ ਅਗਰ ਆਪਾਂ ਦੇਖੀਏ, ਅਬਦੁਲ ਕਲਾਮ ਝੁੱਗੀ 'ਚ ਪੈਦਾ ਹੋਏ, ਉਹਨਾਂ ਨੂੰ ਮੌਕਾ ਮਿਲਿਆ, ਪੜ੍ਹ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਬਣੇ। ਤੇ ਅਸੀਂ ਕਿੰਨੇ ਅਬਦੁਲ ਕਲਾਮ ਮਾਰਤੇ ਮੌਕਾ ਨਾ ਦੇ ਕੇ। ਤੇ ਕੀ ਇਹ ਬੱਚੇ ਨੇ ਸਿਰਫ ਮਾਂ-ਬਾਪ ਦੇ ਸਾਧਨਾਂ ਦੇ ਉੱਪਰ ਹੀ ਵਿਕਸਿਤ ਹੋਣਾ ਸੀਗਾ, ਜਾਂ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਦੇਸ਼ ਨੇ ਵੀ ਇਹਦੇ ਲੁੱਕ ਆਫਟਰ ਕਰਨਾ ਸੀ ਕਿ ਨਹੀਂ ਸੀ ਕਰਨਾ? ਬੱਚੇ ਨੇ ਤੇ ਪੈਦਾ ਨਹੀਂ ਨਾ ਕੀਤਾ, ਪਰ ਦੇਸ਼ ਦਾ ਨਾਗਰਿਕ ਬਣਿਆ। ਤੇ ਫਿਰ ਉਹ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਉਹਦਾ ਹਿੱਸਾ ਕਿੱਥੇ ਗਿਆ? ਉਹ ਸਵਾਲ ਦਾ ਜਵਾਬ ਕੌਣ ਦਊਗਾ?
ਪਰ ਸਰਕਾਰ ਤਾਂ ਕਹਿੰਦੇ ਨੇ ਵੀ ਜਿਹੜੇ ਬੱਚੇ ਇਸ ਤਰੀਕੇ ਨਾਲ ਪੜ੍ਹਨਾ ਚਾਹੁੰਦੇ ਆ ਜਾਂ ਗਰੋਥ ਭਾਲਦੇ ਨੇ, ਪਰਿਵਾਰਾਂ ਨੂੰ ਸਪੋਰਟ ਵੀ ਕੀਤੀ ਜਾ ਰਹੀ ਆ, ਅਲੱਗ-ਅਲੱਗ ਸਕੀਮਸ ਚੱਲਦੀਆਂ ਪਈਆਂ ਨੇ, ਉਹਨਾਂ ਨੂੰ ਪੜ੍ਹਾਇਆ ਵੀ ਜਾ ਰਿਹਾ ਤਾਂ ਕਿ ਉਹ ਅੱਗੇ ਵਿਕਸਿਤ ਹੋ ਸਕਣ।
ਕੀ ਉਹ ਬਰਾਬਰ ਨੇ? ਬਰਾਬਰ ਦੇ ਸਾਧਨ ਮਿਲਦੇ ਪਏ ਨੇ? ਉਹਨਾਂ ਦੇ ਘਰ ਦੇ ਹਾਲਾਤ ਬਰਾਬਰ ਦੇ ਨੇ? ਕੀ ਘਰ ਦੀ ਮਜਬੂਰੀ ਖਤਮ ਹੋ ਗਈ? ਜਿਹੜੇ ਬੱਚੇ ਭੀਖ ਮੰਗਦੇ ਫਿਰਦੇ ਨੇ ਸੜਕਾਂ ਤੇ, ਇਹ ਕਿਉਂ ਫਿਰ ਮੰਗਦੇ ਫਿਰਦੇ ਨੇ ਅਗਰ ਸਰਕਾਰ ਮਦਦ ਕਰਦੀ ਪਈ ਹੁੰਦੀ? ਚਾਈਲਡ ਲੇਬਰ ਇੰਨੀ ਕਿਉਂ ਹੈ? ਇੰਨੀ ਫੈਕਟਰੀ 'ਚ ਰੇਡਸ ਹੁੰਦੀ ਹੈ ਵੀ ਇੰਨੇ ਬੰਦੇ ਬੱਚੇ ਪਕੜੇ ਗਏ, ਇੰਨੇ ਬੱਚੇ ਪਕੜੇ ਗਏ, ਕਿਉਂ ਹੁੰਦੇ ਨੇ ਫਿਰ ਇਹ? ਚਾਈਲਡ ਸੈਕਸ ਅਬਿਊਜ਼ ਕਿਉਂ ਹੋ ਰਹੇ ਨੇ? ਚਾਈਲਡ ਰੇਪ ਕੇਸਿਸ ਕਿਉਂ ਹੋ ਰਹੇ ਨੇ? ਜੇ ਸਾਡੀ ਸਰਕਾਰ ਨੇ ਬੱਚੇ ਨੂੰ ਪੈਦਾ ਹੁੰਦੇ ਸਾਰ ਹੀ ਉਹਦੀ ਕੇਅਰ ਕੀਤੀ ਹੁੰਦੀ ਤੇ ਬੱਚਾ ਨੈਗਲੈਕਟਡ ਕਿਉਂ ਹੁੰਦਾ? ਕਿਉਂ ਉਹਦੇ ਨਾਲ ਦੁਸ਼ਕਰਮ ਹੁੰਦਾ?
ਇਹ ਸਾਰੇ ਸਵਾਲ ਹੈ, ਇਹਦਾ ਜਵਾਬ ਚਾਹੀਦਾ।
ਬਚਪਨ 'ਚ ਕੇਅਰ ਕਿਹਨੂੰ ਮੰਨਦੇ ਹੋ ਤੁਸੀਂ?
ਤੁਸੀਂ ਇਹ ਜਦੋਂ ਕਿਤਾਬ ਪੜ੍ਹੋਗੇ, ਸੰਤੁਲਿਤ ਸਮਾਜ ਕੀ ਬਹਾਲੀ, ਇਹ ਸਾਰਾ ਸਿਸਟਮ ਡਿਸਕਸ ਕਰਦੀ ਹੈ। ਇਹ ਹਿਸਟਰੀ ਤੋਂ ਸ਼ੁਰੂ ਹੁੰਦੀ ਹੈ, ਇਤਿਹਾਸ ਤੋਂ ਸ਼ੁਰੂ ਹੁੰਦੀ ਹੈ ਵੀ ਇਤਿਹਾਸ ਦੇ ਵਿੱਚ ਅਸਮਾਨਤਾ ਕਿੱਦਾਂ ਸ਼ੁਰੂ ਹੋਈ ਹੋਊਗੀ। ਦੇਖੋ, ਇਤਿਹਾਸ ਦਾ ਕੋਈ ਵਿਟਨੈਸ ਨਹੀਂ ਹੈ, ਕੋਈ ਗਵਾਹ ਨਹੀਂ ਹੈ। ਸਾਨੂੰ ਕਲਪਨਾ ਕਰਨੀ ਪਈ ਹੋਊਗੀ ਵੀ ਇਤਿਹਾਸ 'ਚ ਕਿੱਦਾਂ ਸ਼ੁਰੂ ਹੋਇਆ। ਦੇਖੋ, ਆਪਾਂ ਇਹ ਤਾਂ ਮੰਨ ਸਕਦੇ ਨਾ ਧਰਤੀ ਰੱਬ ਦੀ ਹੈ, ਧਰਤੀ ਤੇ ਇਨਸਾਨ ਨੇ ਨਹੀਂ ਬਣਾਈ ਕਿ ਬਣਾਈ ਹੈ? ਮੰਨਦੇ ਹੋ ਧਰਤੀ ਰੱਬ ਨੇ ਬਣਾਈ ਹੈ ਕਿ ਇਨਸਾਨ ਨੇ ਬਣਾਈ ਹੈ?
ਰੱਬ ਕਿਹਾ ਜਾਂਦਾ, ਰੱਬ ਨੇ ਬਣਾਈ ਹੈ।
ਰੱਬ ਨੇ ਬਣਾਈ ਹੈ, ਕੁਦਰਤ ਨੇ ਬਣਾਈ ਹੈ। ਧਰਤੀ ਦਾ ਮਾਲਕ ਤਾਂ ਕੋਈ ਨਹੀਂ, ਇਨਸਾਨਾਂ ਨੇ ਮਾਲਕ ਬਣਾਤੇ ਧਰਤੀ ਦੇ। ਕਿੱਦਾਂ ਬਣਿਆ ਪਹਿਲਾ ਮਾਲਕ? ਪਹਿਲਾ ਸੈਲਰ ਕੌਣ ਸੀ ਧਰਤੀ ਦਾ? ਇਹ ਬੜੀ ਲੰਬੀ ਡਿਸਕਸ਼ਨ ਕਰਦੀ ਹੈ ਬੁੱਕ ਇਹ। ਇਹ ਸਾਧਨ ਜਿਹੜੇ ਸੀਗੇ ਉਹਦੇ ਉੱਪਰ ਕਬਜ਼ਾ ਕਿੱਦਾਂ ਹੋਇਆ, ਕਿੱਦਾਂ ਸਾਧਨਾਂ ਦੇ ਕਬਜ਼ੇ ਦੇ ਨਾਲ ਅਸਮਾਨਤਾ ਫੈਲਾਈ ਗਈ ਔਰ ਸਾਧਨਾਂ ਦੇ ਅਸਮਾਨਤਾ ਦੇ ਕਬਜ਼ੇ ਨੂੰ ਕੰਟਰੋਲ ਕਰਨ ਵਾਸਤੇ ਕਿੱਦਾਂ ਕਿੱਦਾਂ ਦੇ ਪ੍ਰਯਾਸ ਕੀਤੇ ਗਏ। ਜਦੋਂ ਮਨੁੱਖ ਨੇ ਤਿਆਰੀ ਕੀਤੀ ਬਰਾਬਰੀ ਦੀ ਤੇ ਉਹਦੀ ਤਿਆਰੀ ਨੂੰ ਕਿੱਦਾਂ ਵਿਫਲ ਕੀਤਾ ਗਿਆ, ਕਿੱਦਾਂ ਨਾਕਾਮਯਾਬ ਕੀਤਾ ਗਿਆ, ਉਹ ਸਾਰੀ ਚਰਚਾ ਇਸ ਬੁੱਕ 'ਚ।
ਤੇ ਇਹ ਵਿਫਲ ਕਿਵੇਂ ਹੋਏ? ਜੇ ਕੋਈ ਬਰਾਬਰੀ ਕਰਨਾ ਚਾਹੁੰਦਾ ਵੀ ਸੀਗਾ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਉਹਨਾਂ ਨੂੰ ਪਿੱਛੇ ਕਰ ਦਿੰਦੀਆਂ ਨੇ?
ਦੇਖੋ, ਜਿਹੜੀ ਵੀ ਆਪਾਂ ਚੀਜ਼ ਅੱਜ ਦੇਖਦੇ ਹਾਂ, ਜਿਹਦੇ ਕੋਲ ਪਾਵਰ ਹੈ ਉਹ ਆਪਣੇ ਹਿਸਾਬ ਨਾਲ ਪਾਲਿਸੀ ਬਣਾਉਂਦਾ। ਹੁਣ ਕੋਈ ਨਿਆਂ ਵਾਸਤੇ ਲੜਾਈ ਲੜ ਰਿਹਾ ਹੋਵੇ, ਜਿਹਦੇ ਕੋਲ ਪਾਵਰ ਹੈ ਪੁਲਿਸ ਫੋਰਸ ਭੇਜ ਦਿੰਦਾ, ਡੰਡੇ ਮਾਰਦੇ
ਜੀ।
ਅੱਜ ਦੇ ਐਗਜ਼ਾਮਪਲ ਆਪਾਂ ਦੇਖ ਲਈਏ। ਤੇ ਇਸੇ ਤਰ੍ਹਾਂ ਹਰ ਸਮੇਂ ਦੇ ਵਿੱਚ ਜਿਹੜੀ ਤਾਕਤਾਂ ਰਹੀਆਂ ਉਹਨਾਂ ਨੇ ਆਪਣੇ ਹਿਸਾਬ ਨਾਲ ਸਮਾਜ ਨੂੰ ਚਲਾਇਆ। ਪਹਿਲਾਂ ਰਾਜੇ ਹੁੰਦੇ ਸੀਗੇ, ਮੋਨਾਰਕ ਹੁੰਦੇ ਸੀਗੇ, ਉਹਨਾਂ ਐਬਸੋਲੂਟ ਪਾਵਰ ਹੁੰਦੀ ਸੀਗੀ, ਉਹ ਲੜਾਈਆਂ ਕਰਕੇ ਆਉਂਦੇ ਸੀਗੇ, ਆਪਣੀ ਜਾਨ ਜੋਖਿਮ ਕਰਕੇ ਲੜਾਈ ਲੜ ਕੇ ਰਾਜੇ ਬਣਦੇ ਸੀਗੇ। ਉਦੋਂ ਦਾ ਵਕਤ ਕੁਝ ਹੋਰ ਸੀਗਾ। ਇਹ ਸਾਰਾ ਇਤਿਹਾਸ ਪੜ੍ਹਨਾ ਪਊਗਾ ਕਿ ਇਤਿਹਾਸ ਦੇ ਵਿੱਚ ਇਵੋਲਵਮੈਂਟ ਕਿੱਦਾਂ ਹੋਈ, ਸੁਸਾਇਟੀ, ਲੋਕਤੰਤਰ ਕਿੱਦਾਂ ਆਇਆ, ਲੋਕਤੰਤਰ ਕਿਉਂ ਆਇਆ। ਇਹ ਤੇ ਰਾਜੇ ਦੇ ਵਿਰੁੱਧ ਸੀਗਾ ਵੀ ਰਾਜਾ ਆਪਣੀ ਮਨਮਰਜ਼ੀ ਕਰਦਾ ਸੀ, ਲੋਕਾਂ ਦਾ ਰਾਜ ਹੋਣਾ ਚਾਹੀਦਾ, ਲੋਕਾਂ ਦਾ ਰਾਜ ਵਿੱਚ ਲੋਕਾਂ ਦੇ ਹਿਸਾਬ ਨਾਲ ਪਾਲਿਸੀ ਹੋਣੀ ਚਾਹੀਦੀ ਹੈ। ਇਹ ਥੋੜ੍ਹਾ ਸੀ ਲੋਕਤੰਤਰ ਦੇ ਵਿੱਚ ਕਿ ਅਸੀਂ ਇੱਕ ਨਵੀਂ ਫਾਰਮ ਦੇ ਵਿੱਚ ਰਾਜੇ ਬਣਾ ਦਾਂਗੇ, ਜਿਹਨੂੰ ਵੋਟ ਪਾਵਾਂਗੇ ਰਾਜਾ ਬਣ ਜਾਏਗਾ। ਉਹ ਰਾਜਾ ਥੋੜ੍ਹਾ ਪਬਲਿਕ ਸਰਵੈਂਟ ਆ, ਉਹ ਸਰਕਾਰੀ ਨੌਕਰ ਹੈ, ਲੋਕਾਂ ਦਾ ਸੇਵਾਦਾਰ ਹੈ। ਉਹ ਲੋਕਾਂ ਦੀ ਸੇਵਾ ਕੀ ਕਰਨੀ, ਲੋਕਾਂ ਤੋਂ ਸੇਵਾ ਕਰਾਈ ਜਾਂਦਾ ਪਿਆ। ਤੁਹਾਨੂੰ ਪੜ੍ਹਾਇਆ ਹੀ ਨਹੀਂ, ਸਮਝਾਇਆ ਨਹੀਂ ਲੋਕਤੰਤਰ ਹੁੰਦਾ ਕੀ ਹੈ।
ਮਤਲਬ ਪ੍ਰੋਪਰ ਡੈਫੀਨੇਸ਼ਨ ਜਿਹੜੀ ਲੋਕਾਂ ਨੂੰ ਹਲੇ ਇਸ ਦੀ ਨਹੀਂ ਪ੍ਰੋਪਰ ਪਤਾ।
ਨਾ, ਪਤਾ ਹੀ ਨਹੀਂ ਹੈ ਤੁਹਾਨੂੰ।
ਜਿਵੇਂ ਤੁਸੀਂ ਕਹਿੰਦੇ ਸਰਕਾਰੀ ਨੌਕਰ ਹੈ, ਤੁਸੀਂ ਇੱਦਾਂ ਦੇ ਵਰਡ ਯੂਜ਼ ਕਰ ਰਹੇ ਹੋ ਵੀ ਸਰਕਾਰੀ ਨੌਕਰ ਹੈਗੇ ਨੇ, ਚਾਹੇ ਉਹ ਮੰਤਰੀ ਹੋਵੇ ਚਾਹੇ ਕੋਈ ਹੋਵੇ, ਮੰਨ ਲੈਂਦੇ ਹਾਂ।
ਹਾਂ ਹਾਂ ਹਾਂ,
ਤਾਂ ਇੱਥੇ ਵੀ ਉਹਨਾਂ ਦੇ ਸਪੋਰਟਰ ਇਹ ਕਹਿਣ ਨੂੰ ਆ ਜਾਣਗੇ ਕਿ ਤੁਸੀਂ ਕਹਿ ਕਿਵੇਂ ਦਿੱਤਾ, ਤੁਸੀਂ ਮੰਤਰੀ ਸਾਹਿਬ ਕਹੋ।
ਦੇਖੋ, ਇਸ ਤਰ੍ਹਾਂ ਹੈ ਕਿ ਇਹਨਾਂ ਦੀ ਆਫੀਸ਼ੀਅਲ ਡੈਫੀਨੇਸ਼ਨ ਤੇ ਪਬਲਿਕ ਸਰਵੈਂਟ ਹੀ ਹੈ ਨਾ, ਸਰਕਾਰੀ ਨੌਕਰ ਹੀ ਹੈ ਨਾ।
ਬਿਲਕੁਲ।
ਉਹ ਤੇ ਆਫੀਸ਼ੀਅਲ ਡੈਫੀਨੇਸ਼ਨ ਹੈ, as per law ਹੈ, ਐਜ਼ ਪਰ ਕਨਸਟੀਟਿਊਸ਼ਨ ਹੈ। They're all paid salary. Salary ਜਿਹਨੂੰ ਕਿਹਨੂੰ ਦੇਵਾਂਗੇ ਆਪਾਂ? ਨੌਕਰ ਨੂੰ ਦੇਵਾਂਗੇ, ਮਾਲਕ ਨੂੰ ਦੇਵਾਂਗੇ? ਤੁਸੀਂ ਮੈਨੂੰ ਦੱਸੋ, ਕਿਹਨੂੰ ਦੇਵਾਂਗੇ ਸੈਲਰੀ? ਤਨਖਾਹ ਕਿਹਨੂੰ ਦੇਵਾਂਗੇ?
ਜਿਹੜਾ ਸਰਵੈਂਟ ਹੋਊਗਾ ਉਹਨੂੰ।
ਫਿਰ ਇਹ ਤਾਂ ਸਾਰਿਆਂ ਨੂੰ ਤਨਖਾਹ ਦਿੰਦੇ ਹਾਂ।
ਤੇ ਫਿਰ ਸਾਹਿਬ ਸ਼ਬਦ ਕਿਵੇਂ ਲੱਗ ਗਿਆ ਕਿਸੇ ਦੇ ਪਿੱਛੇ ਫਿਰ?
ਇਹ ਤੇ ਲੋਕਾਂ ਨੇ ਅਗਿਆਨਤਾ ਕਰਕੇ, ਸਾਡੇ ਕੋਲ ਨਾ ਸਮਝੀ ਹੋਣ ਕਰਕੇ, ਨਾ ਸਹੀ ਸਿੱਖਿਆ ਹੋਣ ਕਰਕੇ ਲੋਕਤੰਤਰ ਦੀ। ਆਹੀ ਜਿਹੜੇ ਮੰਤਰੀ ਬਣਦੇ ਆ, ਇਹ ਜਦੋਂ ਮੰਤਰੀ ਨਹੀਂ ਹੁੰਦੇ, ਕਹਿੰਦੇ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ। ਇਹ ਕਿਉਂ ਇਹੋ ਜਿਹੀ ਗੱਲਾਂ ਕਰਦੇ ਆ? ਇਹੀ ਬੰਦੇ ਤੁਹਾਡੇ ਵਿੱਚੋਂ ਚੁਣ ਕੇ ਜਾਂਦੇ ਨੇ, ਫਿਰ ਸਿਕਿਉਰਿਟੀ ਲੈ ਲੈਂਦੇ ਨੇ।
ਉਹ ਵੀ ਕਹਿੰਦੇ ਵੀ ਲਾਲ ਬੱਤੀ ਵਾਲਾ ਜਿਹੜਾ ਵੀਆਈਪੀ ਕਲਚਰ ਉਹ ਵੀ ਖਤਮ ਕਰਾਂਗੇ, ਉਹ ਨਹੀਂ ਹਾਲੇ ਤੱਕ ਹੋਇਆ ਮੈਨੂੰ ਲੱਗਦਾ।
ਜੇ ਲਾਲ ਬੱਤੀ ਆਪਣੀ ਗੱਡੀ ਦੀ ਉਤਾਰ ਕੇ ਤੁਸੀਂ ਸਿਕਿਉਰਿਟੀ ਗਨਮੈਨ ਲਗਾ ਤੇ ਤੁਹਾਨੂੰ ਜਿਹੜਾ ਬੰਦਾ ਤੁਸੀਂ ਚੁਣਿਆ ਵੋਟਾਂ ਪਾ ਕੇ, ਉਹਨੂੰ ਮਿਲਣ ਵਾਸਤੇ ਤੁਹਾਨੂੰ ਸਿਫਾਰਿਸ਼ ਚਾਹੀਦੀ ਅੱਜ।
ਹੂੰ ਹੂੰ
ਤੁਸੀਂ ਆਪਣੀ ਸਹੀ ਸੋਚ, ਸਹੀ ਗੱਲ ਲਿਖ ਕੇ ਭੇਜੋ ਸਰਕਾਰ ਨੂੰ। ਕੋਈ ਜੀ ਲੋਕਤੰਤਰ ਹੈ, ਮੈਂ ਨਾਗਰਿਕ ਹਾਂ ਦੇਸ਼ ਦਾ, ਮੈਂ ਆਪਣੇ ਭਲੇ ਦੀ ਗੱਲ ਨਹੀਂ ਕਰ ਰਿਹਾ, ਕੋਈ ਆਪਣੇ ਸਵਾਰਥ ਦੀ ਗੱਲ ਨਹੀਂ ਕਰ ਰਿਹਾ, ਮੈਂ ਦੇਸ਼ ਦੇ ਨਾਗਰਿਕਾਂ ਦੇ ਸਵਾਰਥ ਦੀ ਗੱਲ ਕਰ ਰਿਹਾ ਕਿ ਉਹਨਾਂ ਦਾ ਭਲਾ ਇੱਦਾਂ ਹੋਏਗਾ। ਕੀ ਤੁਹਾਡਾ ਐਮਐਲਏ, ਐਮਪੀ ਤੁਹਾਨੂੰ ਮਿਲਣ ਆਉਂਦਾ?
ਹੂੰ।
ਸੜਕਾਂ 'ਤੇ ਖੱਡੇ ਪਏ ਨੇ, 40 ਸਾਲ ਹੋ ਗਏ ਮੈਨੂੰ ਦੇਖਦੇ, ਜਿਸ ਸ਼ਹਿਰ ਦੇ ਵਿੱਚ ਜਿਹੜੀ ਜਗ੍ਹਾ 'ਤੇ ਪਾਣੀ ਖੜ੍ਹਾ ਹੁੰਦਾ, ਉੱਥੇ ਬਰਸਾਤ ਪੈ ਜਾਏ ਪਾਣੀ ਉੱਥੇ 40 ਸਾਲਾਂ ਤੋਂ ਲਗਾਤਾਰ ਦੇਖ ਰਹੇ। ਇਹਨਾਂ ਕੋਲ 40 ਸਾਲ 'ਚ ਕੋਈ ਪਾਣੀ ਨਹੀਂ ਖਤਮ ਹੁੰਦਾ ਇੱਕ ਨੁਕਰਾਂ ਤੋਂ। ਇਹ ਕੀ ਚੁਣ ਕੇ ਕਰਦੇ ਨੇ? ਲੋਕਾਂ ਨੂੰ, ਨਾਗਰਿਕਾਂ ਨੂੰ ਪਤਾ ਹੀ ਕੁਛ ਨਹੀਂ ਹੈ।
ਮੈਂ ਕਹਿੰਦਾ ਵੀ ਜੇ ਨਾਗਰਿਕ, ਜਿਹੜੇ ਦੇਸ਼ ਦੇ ਨਾਗਰਿਕ ਨੇ, ਉਹ ਜਿੱਦਣ ਉਹਨਾਂ ਨੂੰ ਆਪਣੇ ਲੋਕਤੰਤਰ ਦੀ ਪਾਵਰ ਦਾ ਪਤਾ ਲੱਗ ਗਿਆ ਵੀ ਉਹਨਾਂ ਕੋਲ ਪਾਵਰ ਕੀ ਹੈ ਜਾਂ ਵੋਟ ਦੇ ਅਧਿਕਾਰ ਦਾ ਪਤਾ ਲੱਗ ਗਿਆ, ਵੀ ਉਸ ਦਿਨ ਮੰਤਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਹੈ।
ਹੱਥਾਂ ਪੈਰਾਂ ਦੇ ਨਹੀਂ, ਫਿਰ ਬੰਦੇ ਉਹ ਜਿਹੜੇ ਜ਼ਿੰਮੇਵਾਰੀ ਲੈ ਸਕਦੇ ਨੇ, ਉਹ ਅੱਗੇ ਆਉਣਗੇ। ਅੱਜ ਉਹ ਬੰਦੇ ਅੱਗੇ ਆ ਰਹੇ ਨੇ ਜਿਨ੍ਹਾਂ ਨੂੰ ਵੀ ਮੌਕਾ ਮਿਲੇ, ਫਿਰ ਆਪਾਂ ਆਪਣੀ ਵਾਹ ਵਾਹ ਕਰਕੇ ਦਿਖਾਵਾਂਗੇ, ਆਪਣੇ ਹਿਸਾਬ ਨਾਲ ਸਿਸਟਮ ਨੂੰ ਚਲਾ ਕੇ ਦਿਖਾਵਾਂਗੇ। ਫਿਰ ਬੰਦੇ ਆਉਣਗੇ ਜਿਹੜੇ ਐਕਚੁਅਲ ਸਮਾਜ ਦੀ ਸੇਵਾ ਕਰਨਗੇ ਅਤੇ ਲੋਕ ਉਹਨਾਂ ਨੂੰ ਜਦੋਂ ਚੁਣਨਗੇ ਅਤੇ ਨਾਲ ਜ਼ਿੰਮੇਵਾਰੀ ਵੀ ਫਿਕਸ ਕਰਨਗੇ। ਕਿਉਂਕਿ ਜਦੋਂ ਲੋਕਾਂ ਨੂੰ ਗਿਆਨ ਹੋ ਗਿਆ, ਫਿਰ ਕੋਈ ਐਮਐਲਏ, ਕੋਈ ਐਮਪੀ ਆਪਣੀ ਮਨਮਰਜ਼ੀ ਨਹੀਂ ਕਰ ਪਾਏਗਾ। ਉਹਨੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਪਿਆ। ਲੋਕਤੰਤਰ ਲੋਕਾਂ ਦੀ ਸਰਕਾਰ, ਲੋਕਾਂ ਦੇ ਹਿਸਾਬ ਨਾਲ ਚੱਲਣ ਵਾਲੀ ਸਰਕਾਰ, ਲੋਕਾਂ ਦੀ ਵਿਸ਼ਿਜ਼ ਨੂੰ ਪੂਰੀ ਕਰਨ ਵਾਲੀ ਸਰਕਾਰ। ਲੋਕਾਂ ਦੇ ਕੀ ਗਰੀਬ ਲੋਕ ਮੈਨੂੰ ਦੱਸੋ ਚਾਹੁੰਦੇ ਵੀ ਅਸੀਂ ਗਰੀਬ ਰਹੀਏ?
ਕੋਈ ਵੀ ਨਹੀਂ ਚਾਹੂਗਾ।
ਅਤੇ ਉਹ ਵੋਟ ਜਦੋਂ ਪਾਉਂਦੇ ਹੈ, ਇਸੇ ਉਮੀਦ ਨਾਲ ਪਾਉਂਦੇ ਨੇ ਵੀ ਸਾਡੀ ਗਰੀਬ ਦੀ ਦੂਰ ਹੋਏਗੀ। ਕਿਉਂ ਨਹੀਂ ਕੀਤੀ ਇਹਨਾਂ ਨੇ?
ਕੀ ਲੱਗਦਾ ਕਿਉਂ ਨਹੀਂ ਹਾਲੇ ਤੱਕ ਹੋਈ?
ਹੈ?
ਕਿਉਂ ਨਹੀਂ ਹੋ ਸਕਦੀ ਇਹ? ਹੋ ਸਕਦੀ ਹੈ ਗਰੀਬੀ ਦੂਰ?
ਬਿਲਕੁਲ ਹੋ ਸਕਦੀ ਹੈ। ਕੋਈ ਹੈ ਹੀ ਨਹੀਂ, ਰੀਜ਼ਨ ਹੀ ਨਹੀਂ ਕਿ ਨਾ ਖਤਮ ਹੋਣ ਵਾਲਾ।
ਫਿਰ ਇਹਦੇ ਲਈ ਤਾਂ ਕਨਸੈਪਟ ਜੇ ਦੇਖੀਏ ਵੀ ਤਾਂ ਕਿੰਨੇ ਸਾਲਾਂ ਦਾ ਹੋਣਾ ਵੀ ਇਸ ਨੂੰ ਪੂਰੇ ਹੁੰਦੇ ਹੁੰਦੇ, ਵੀ ਜੇ ਗਰੀਬੀ ਚੱਕਣੀ ਵੀ ਆ ਪੂਰੇ ਭਾਰਤ ਦੇਸ਼ ਦੇ ਵਿੱਚੋਂ।
ਕੋਈ ਦੇਖੋ, ਤੁਹਾਨੂੰ ਸਮਝਾਉਣ ਵਾਸਤੇ ਮੈਂ ਇੱਕ ਉਦਾਹਰਨ ਦੇ ਰਿਹਾ। ਕਰੋਨਾ ਆਇਆ। ਸਰਕਾਰ ਨੇ ਇੱਕ ਕਾਨੂੰਨ ਬਣਾਤਾ, ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ। ਤੇ ਲੋਕਾਂ ਨੇ ਕੀ ਕੀਤਾ? ਘਰੇ ਰਹੇ। ਮੰਨਿਆ ਨਾ ਸਰਕਾਰ ਦਾ ਕਾਨੂੰਨ? ਤੇ ਸਰਕਾਰ ਡਿਸਾਈਡ ਕਰ ਦੇ, ਪਾਲਿਸੀ ਬਣਾ ਦੇ ਗਰੀਬੀ ਕਿੱਦਾਂ ਖਤਮ ਕਰਨੀ ਹੈ। ਇਹ ਕਿਤਾਬ 'ਚ ਸਾਰਾ ਲਿਖਿਆ ਹੋਇਆ। ਸਰਕਾਰ ਪਾਲਿਸੀ ਕਿੱਦਾਂ ਬਣਾ ਸਕਦੀ ਹੈ, ਸਰਕਾਰ ਕੋਲ ਕੀ ਅਖਤਿਆਰ ਨੇ, ਕੀ ਉਹਨਾਂ ਕੋਲ ਮੈਂਡੇਟ ਹੈ। ਲੋਕਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਖਤਮ ਹੋ ਸਕਦੀ ਹੈ। ਲੋਕ ਮੰਗ ਕਰ ਲੈਣਗੇ।
ਇੱਕ ਤੁਸੀਂ ਜਿਵੇਂ ਆ ਨੌਕਰੀਆਂ ਦੀ ਗੱਲ ਚੱਲਦੀ ਪਈ ਸੀ ਇੱਕ, ਵੀ ਕਹਿੰਦੇ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਸਕੇਲਸ ਹੁੰਦੇ ਨੇ, ਅਲੱਗ-ਅਲੱਗ ਗ੍ਰੇਡ ਹੁੰਦੇ ਨੇ, ਏ ਗ੍ਰੇਡ, ਡੀ ਗ੍ਰੇਡ, ਤੇ ਇਦਾਂ ਦੀਆਂ ਨੌਕਰੀਆਂ ਹੁੰਦੀਆਂ ਨੇ। ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰਦੇ ਹਾਂ ਵੀ ਜਿੱਥੇ ਆਫੀਸਰਸ ਨੇ ਉਹ ਅਲੱਗ ਗ੍ਰੇਡ ਹੈ, ਜਿਹੜੇ ਸੀਵਰੇਜ ਦੇ ਵਿੱਚ ਜੰਪ ਮਾਰਦੇ ਉਹਨਾਂ ਦਾ ਅਲੱਗ ਗ੍ਰੇਡ ਹੈ। ਤਾਂ ਉਹ ਚੂਜ਼ ਕੀਤੇ ਜਾਂਦੇ ਨੇ ਵੀ ਇਹ ਬੰਦਾ ਸੀਵਰ ਦੇ ਵਿੱਚ ਜੰਪ ਮਾਰੂਗਾ। ਤਾਂ ਉਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਵੀ ਇੱਕ ਟੈਗ ਲੱਗ ਜਾਂਦਾ ਵੀ ਇਸ ਪਰਿਵਾਰ ਦਾ ਬੰਦਾ ਆ, ਵੀ ਇਹ ਕਿਤੇ ਅਫਸਰ ਨਾ ਬਣ ਜਾਵੇ, ਵੀ ਇਹਨੂੰ ਇੱਥੇ ਤੱਕ ਹੀ ਰੱਖਣਾ ਵਾ, ਵੀ ਇਹਨਾਂ ਨੂੰ ਸਾਫ਼ ਕੌਣ ਕਰੂਗਾ?
ਦੇਖੋ, ਇਹ ਸਾਡੀ ਮਾਨਸਿਕ ਗੁਲਾਮੀ ਹੈ। ਸੰਵਿਧਾਨ ਨੇ ਇਹ ਚੀਜ਼ ਨੂੰ ਅਲਾਉ ਨਹੀਂ ਕਰਦਾ। ਸੰਵਿਧਾਨ ਕਹਿੰਦਾ ਤੁਸੀਂ ਬਰਾਬਰ ਹੋ, ਤੁਹਾਨੂੰ ਬਰਾਬਰ ਦੇ ਮੌਕੇ ਮਿਲਨੇ ਆ, ਬਰਾਬਰ ਦੇ ਸਾਧਨ ਮਿਲਨੇ ਆ, ਮੈਰਿਟ ਬਣਨੀ ਹੈ। ਫਿਰ ਹਰ ਨਾਗਰਿਕ ਵਾਸਤੇ ਇਸ ਤਰੀਕੇ ਦੀ ਵਿਵਸਥਾ ਬਣੀ ਹੋਈ ਹੈ ਕਿ ਕੋਈ ਕਿਸੇ ਨੂੰ ਭੀਖ ਮੰਗਣ ਦੀ ਜ਼ਰੂਰਤ ਨਾ ਪਵੇ ਇਸ ਦੇਸ਼ ਵਿੱਚ। ਇਹ ਵਿਵਸਥਾ ਬਣੀ ਹੋਈ ਹੈ, ਪਰ ਦਿੱਤੀ ਨਹੀਂ ਗਈ, ਸਮਝਾਇਆ ਨਹੀਂ ਗਿਆ। ਇਹ ਮਾਰੀ ਗਈ ਹੈ ਤੇ ਅਨਪੜ੍ਹ ਨੂੰ ਅਨਪੜ੍ਹ ਰੱਖਿਆ ਗਿਆ। ਉਹਨੂੰ ਤਾਂ ਅਧਿਕਾਰ ਹੀ ਨਹੀਂ ਪਤਾ, ਉਹਨੂੰ ਸਿਸਟਮ ਹੀ ਨਹੀਂ ਪਤਾ। ਜਦੋਂ ਉਹਨੂੰ ਸਿਸਟਮ ਦੀ ਨੌਲੇਜ ਹੋਏਗੀ, ਸਿਸਟਮ ਦਾ ਗਿਆਨ ਹੋਏਗਾ, ਫਿਰ ਉਹ ਖੁਦ ਚੂਜ਼ ਕਰੇਗਾ ਕਿ ਮੈਂ ਕਿਹੜਾ ਕੰਮ ਕਰਨਾ ਹੈ। ਅੱਜ ਮਜਬੂਰੀ 'ਚ ਕਰ ਰਿਹਾ। ਅੱਜ ਮਜਬੂਰੀ ਕੀ ਹੈ? ਖਾਣ ਪੀਣ ਦੇ ਲਾਲੇ ਪਏ ਹੋਏ ਆ, ਰੋਟੀ ਜੋਗੇ ਪੈਸੇ ਹੈ ਨਹੀਂ। ਬੰਦਾ ਕਹਿੰਦਾ ਜਿਹੜਾ ਕੰਮ ਕਰਾਉਣਾ ਕਰਵਾ। ਜਿਹੜੀ ਸੁਪਾਰੀਆਂ ਲੈਂਦੇ ਲੋਕ, ਕਿਲਿੰਗ ਕਰਦੇ, ਉਹ ਕਿਉਂ ਕਰਦੇ ਆ?
ਰਾਹ ਤੋਂ ਭਟਕ ਗਏ ਨੇ ਉਹ।
ਨੈਚੁਰਲੀ ਰਾਹ ਤੋਂ ਭਟਕੇ। ਹੁਣ ਦੱਸੋ, ਕਿਹੜੀ ਮਾਂ ਚਾਹੇਗੀ ਕਿ ਉਹਦਾ ਬੱਚਾ ਵੱਡਾ ਹੋ ਕੇ ਅਪਰਾਧੀ ਬਣੇ? ਕੋਈ ਚਾਹੇਗੀ ਮਾਂ? ਤੁਸੀਂ ਦੱਸੋ ਮੈਨੂੰ।
ਬਿਲਕੁਲ ਨਹੀਂ ਚਾਹੁੰਦੇ।
ਤੇ ਕਿਉਂ ਬੱਚਾ ਇੱਕ ਚੰਗਾ ਬੱਚੇ ਤੋਂ ਅਪਰਾਧੀ ਬਣਦਾ ਹੈ? ਉਹ ਕਿਉਂ ਮਾੜਾ ਬਣਦਾ ਹੈ? ਕਿਹੜੀ ਮਜਬੂਰੀ ਹੈ? ਕਦੇ ਅਸੀਂ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਗਰੀਬ ਦਾ ਬੱਚਾ ਵੀ ਉਮੀਦ ਰੱਖਦਾ ਵੀ ਮੇਰਾ ਚੰਗਾ ਜੀਵਨ ਹੋਵੇ, ਪਰ ਉਹਨੂੰ ਅਸੀਂ ਸਾਧਨ ਹੀ ਨਹੀਂ ਦੇ ਰਹੇ, ਸਾਡੀ ਕੋਈ ਵਿਵਸਥਾ ਹੀ ਨਹੀਂ ਹੈ। ਅਸੀਂ ਕਹਤਾ ਜੀ ਸਕੂਲ ਦੀ ਐਜੂਕੇਸ਼ਨ ਫ੍ਰੀ ਹੈ 6 ਤੋਂ 14 ਸਾਲ। ਉਹ ਵੀ ਕਦੋਂ ਹੋਈ ਹੈ? 2006 ਤੋਂ ਬਾਅਦ। 1950 ਦਾ ਸੰਵਿਧਾਨ।